ਅੱਜ ਦੇ ਇਸ ਪਦਾਰਥਵਾਦੀ ਯੁੱਗ 'ਚ ਜਿੱਥੇ ਇਨਸਾਨ ਦੀਆਂ ਇੱਛਾਵਾਂ ਦੀ ਕੋਈ ਸੀਮਾ ਨਹੀਂ ਰਹੀ, ਲੋਕ ਆਲੀਸ਼ਾਨ ਜ਼ਿੰਦਗੀ ਜਿਊਣ ਦੇ ਸੁਪਨੇ ਵੇਖਦੇ ਆ। ਆਰਾਮਦਾਇਕ ਘਰਾਂ ਤੇ ਲਗਜ਼ਰੀ ਕੋਠੀਆਂ 'ਚ ਸਹੂਲਤਾਂ ਨਾਲ ਲੈਸ ਕਲੋਨੀਆਂ ਦਾ ਵਿਸਥਾਰ ਹੁੰਦਾ ਜਾ ਰਿਹਾ। ਆਧੁਨਿਕ ਜੀਵਨ ਸ਼ੈਲੀ ਦੀ ਚਾਹਤ 'ਚ ਲੋਕ ਪਾਸ਼ ਕਲੋਨੀਆਂ ਵੱਲ ਰੁਖ ਕਰ ਰਹੇ ਆ। ਜ਼ਿੰਦਗੀ ਦੀਆਂ ਵੱਧਦੀਆਂ ਕਦਰਾਂ ਕੀਮਤਾਂ ਤੇ ਜਿਊਣ ਦਾ ਮਿਆਰ ਉੱਚਾ ਹੁੰਦਾ ਵੇਖ ਕੇ ਫਖਰ ਵੀ ਹੁੰਦਾ ਹੈ ਤੇ ਮਨ ਨੂੰ ਸਕੂਨ ਵੀ ਮਿਲਦਾ ਹੈ। ਜਿੱਥੇ ਜ਼ਿੰਦਗੀ ਤਰੱਕੀ ਦੀ ਰਾਹ ਤੇ ਸਪੀਡ ਫੜ ਰਹੀ ਹੈ, ਉੱਥੇ ਹੀ ਸਲੱਮ ਇਲਾਕਿਆਂ ਵਿੱਚ ਵਸਦੇ ਬਹੁਤੇ ਸਾਰੇ ਲੋਕ ਗੁਰਬਤ ਦੀ ਜ਼ਿੰਦਗੀ ਬਸਰ ਕਰਨ ਲਈ ਵੀ ਮਜਬੂਰ ਹਨ। ਮਹਿੰਗਾਈ ਨੇ ਐਨੀ ਅੱਤ ਮਚਾਈ ਹੋਈ ਹੈ ਕਿ ਮਿਹਨਤਕਸ਼ ਲੋਕ ਸਖਤ ਮੁਸ਼ੱਕਤ ਕਰਨ ਦੇ ਬਾਵਜੂਦ ਵੀ ਖਵਾਹਿਸ਼ਾਂ ਦੀ ਪੂਰਤੀ ਤਾਂ ਦੂਰ, ਮੁੱਢਲੀਆਂ ਲੋੜਾਂ ਤੋਂ ਵੀ ਵਾਂਝੇ ਵਿਖਾਈ ਦਿੰਦੇ ਆ ਤੇ ਸਰਕਾਰਾਂ ਦੇ ਆਦਰਸ਼ਵਾਦੀ ਬਦਲਾਅ ਸੰਬੰਧੀ ਨਾਅਰੇ ਝੂਠੇ ਸਾਬਤ ਹੁੰਦੇ ਆ। ਇਹਨਾਂ ਦੋਹਰੇ ਮਾਪਦੰਡਾਂ ਵਿਚਕਾਰ ਜ਼ਿੰਦਗੀ ਦੀ ਇੱਕ ਐਸੀ ਤਸਵੀਰ ਜੋ ਤਰਾਸਦੀ ਪੇਸ਼ ਕਰਦੀ ਨਜ਼ਰ ਆਉਂਦੀ ਹੈ। ਸੜਕ ਦੇ ਕੰਢੇ ਬੈਠੀ ਇਹ ਬੇਸਹਾਰਾ ਤੇ ਲਾਚਾਰ ਔਰਤ ਸਮਾਜ ਸੇਵੀ ਜਥੇਬੰਦੀਆਂ ਤੇ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੀਆਂ ਸੁਸਾਇਟੀਆਂ ਦੀ ਅਣਦੇਖੀ ਦਾ ਸ਼ਿਕਾਰ 2-2.5 ਫੁੱਟ ਉੱਚੀ ਕੰਧ ਦੇ ਆਸਰੇ ਬਿਨਾਂ ਛੱਤ ਦੇ ਆਪਣਾ ਰਹਿਣ ਬਸੇਰਾ ਕਰਨ ਲਈ ਮਜਬੂਰ ਹੋਈ ਪਈ ਹੈ। ਇਹ ਵੇਖ ਕੇ ਜਿੱਥੇ ਮਨ ਨੂੰ ਠੇਸ ਪਹੁੰਚਦੀ ਹੈ, ਉੱਥੇ ਮਨੁੱਖੀ ਤਰੱਕੀ ਦੇ ਸਾਰੇ ਦਾਅਵੇ ਖੋਖਲੇ ਵਿਖਾਈ ਦੇਣ ਲੱਗ ਜਾਂਦੇ ਆ। ਅਖੌਤੀ ਸਭਿਅਕ ਸਮਾਜ ਸਦੀਆਂ ਪਿੱਛੇ ਚਲਿਆ ਗਿਆ ਜਾਪਦਾ ਹੈ। ਸਰਦੀ ਦਾ ਮੌਸਮ ਸਿਰ ਤੇ ਹੈ ਤੇ ਬਿਨਾਂ ਛੱਤ ਦੇ ਸੜਕ ਕੰਢੇ ਇਸ ਤਰ੍ਹਾਂ ਮਨੁੱਖੀ ਜ਼ਿੰਦਗੀ ਰੁਲਦੀ ਪਈ ਵੇਖ ਕੇ ਸਿਸਟਮ ਦੇ ਮੂੰਹ ਤੇ ਚਪੇੜ ਤੇ ਲਾਹਨਤ ਵਾਲੀ ਗੱਲ ਜਾਪਦੀ ਹੈ। ਇਸ ਅਭਾਗੀ ਦੇ ਪਤੀ ਦੀ ਮੌਤ ਹੋ ਚੁੱਕੀ ਹੈ ਤੇ ਜਵਾਨ ਬੇਟਾ ਨਸ਼ੇ ਦੀ ਭੇਟ ਚੜ੍ਹ ਚੁੱਕਿਆ ਹੈ। RANJIT NGARA SHAHKOT ਵੱਲੋਂ ਇਸ ਤਸਵੀਰ ਨੂੰ ਇਸ ਲਈ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਕਿਉਂਕਿ ਇਸ ਤਰ੍ਹਾਂ ਦੇ ਬਹੁਤ ਸਾਰੇ ਸਮੇਂ ਦੀ ਮਾਰ ਦੇ ਝੰਬੇ ਲੋਕ ਸਮਾਜ ਵਿੱਚ ਅਕਸਰ ਵੇਖੇ ਜਾਂਦੇ ਆ, ਪਰ ਸਰਕਾਰਾਂ ਆਏ ਦਿਨ ਝੂਠ ਦੇ ਪੁਲੰਦੇ ਬੰਨ੍ਹਣ ਲਈ ਕਮਰ ਕੱਸੀ ਫਿਰਦੀਆਂ ਰਹਿੰਦੀਆਂ ਹਨ। ਪੰਜਾਬ ਦੇ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਜੀ ਵੱਲੋਂ 3 ਅਕਤੂਬਰ ਨੂੰ ਵਿੱਤੀ ਸਾਲ 2025-26 ਲਈ ਵਿਧਵਾਵਾਂ ਤੇ ਬੇਘਰ ਔਰਤਾਂ ਦੀ ਸਹਾਇਤਾ ਲਈ 1170 ਕਰੋੜ ਰੁਪਏ ਦਾ ਉਪਬੰਧ ਕੀਤੇ ਜਾਣ ਦਾ ਐਲਾਨ ਕੀਤਾ ਗਿਆ। ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਜਿਸ ਵਿੱਚੋਂ 593 ਕਰੋੜ ਰੁਪਏ ਜਾਰੀ ਕਰਕੇ 6.5 ਲੱਖ ਅਜਿਹੀਆਂ ਬੇਸਹਾਰਾ ਬੇਘਰ ਔਰਤਾਂ ਨੂੰ ਸਿੱਧਾ ਲਾਭ ਦਿੱਤਾ ਗਿਆ ਆ।
ਪਰ ਸਰਕਾਰਾਂ ਆਪਣੇ ਸੁਭਾਅ ਮੁਤਾਬਕ ਐਲਾਨਾਂ ਤੱਕ ਹੀ ਸੀਮਿਤ ਰਹਿੰਦੀਆਂ ਹਨ। ਤਸਵੀਰਾਂ ਤੁਹਾਡੇ ਸਾਹਮਣੇ ਹਨ। ਲੀਡਰ ਜਾਤ ਨੀਂਹ ਪੱਥਰਾਂ ਤੇ ਧਾਰਮਿਕ ਸਮਾਗਮਾਂ ਤੇ ਰੀਬਨ ਕੱਟਣ ਤੋਂ ਡਰਨ ਲੱਗੇ ਤਾਂ ਭੋਰਾ ਸ਼ਰਮ ਨਹੀਂ ਕਰਦੇ, ਪਰ ਅਜਿਹੇ ਬੇਸਹਾਰਿਆਂ ਦਾ ਹਾਲ ਚਾਲ ਪੁੱਛਣ ਲੱਗੇ ਜ਼ਰੂਰ ਸੰਕੋਚ ਕਰਦੇ ਹਨ, ਕਿਉਂਕਿ ਦੁਨੀਆ ਵਿਖਾਵੇ ਦੀ ਹੈ ਤੇ ਸਵਾਰਥੀ ਹੋ ਚੁੱਕੀ ਹੈ। ਨਿਰਸਵਾਰਥ ਕੋਈ ਸਾਰ ਨਹੀਂ ਲੈਂਦਾ। ਹਾਂ, ਵੋਟਾਂ ਵੇਲੇ ਜ਼ਰੂਰ ਗਧੇ ਨੂੰ ਬਾਪ ਬਣਾਉਣ ਤੱਕ ਜਾਂਦੇ ਆ। ਖੁਦਗਰਜ਼ੀ ਦੀ ਵੀ ਕੋਈ ਹੱਦ ਹੁੰਦੀ ਆ। ਲਗਜ਼ਰੀ ਕਾਰਾਂ 'ਚ ਗੁਜ਼ਰਦੇ ਸਮਾਜ ਸੇਵਕ ਆਪਣੇ ਟੀਚੇ ਨੂੰ ਨਜ਼ਰਅੰਦਾਜ਼ ਕਰਦੇ ਲੰਘ ਜਾਂਦੇ ਆ, ਜਿਨ੍ਹਾਂ ਦੀ ਦੌੜ ਪ੍ਰਸ਼ੰਸਾ ਪੱਤਰ ਲੈਣ ਤੱਕ ਹੀ ਸੀਮਿਤ ਹੁੰਦੀ ਹੈ। ਹਾਲਾਂਕਿ ਸਮਾਜ ਸੇਵੀ ਤੇ ਮਨੁੱਖੀ ਅਧਿਕਾਰਾਂ ਵਾਲੀਆਂ ਸੁਸਾਇਟੀਆਂ ਨਾਲ ਸਮਾਜ ਖਚਾ ਖਚ ਭਰਿਆ ਪਿਆ। ਚਲੋ, ਸਮਾਜਿਕ ਜਥੇਬੰਦੀਆਂ ਤੇ ਤਾਂ ਕੋਈ ਜ਼ੋਰ ਨਹੀਂ, ਜੇ ਅਜਿਹੇ ਲੋਕਾਂ ਦੀ ਬਾਂਹ ਫੜ ਵੀ ਲੈਣ ਤਾਂ ਖੈਰ ਭਲਾ, ਪਰ ਸਰਕਾਰੀ ਤੰਤਰ, ਹਲਕੇ ਦੀ ਲੀਡਰਸ਼ਿਪ, ਹਲਕਾ ਐਮਐਲਏ ਦੀ ਜ਼ਿੰਮੇਵਾਰੀ ਤਾਂ ਜ਼ਰੂਰ ਬਣਦੀ ਆ ਕਿ ਅਜਿਹੇ ਬੇਸਹਾਰੇ ਲੋਕਾਂ ਲਈ ਕੋਈ ਠੋਸ ਕਦਮ ਚੁੱਕਣ, ਨਹੀਂ ਤਾਂ ਘੱਟੋ ਘੱਟ ਸਰਦੀਆਂ ਦੇ ਮੌਸਮ ਦੌਰਾਨ ਸ਼ੈਲਟਰ ਤਾਂ ਮੁਹੱਈਆ ਕਰਵਾਉਣ। ਪਰ ਲੋੜ ਹੈ ਜ਼ਿੰਮੇਵਾਰੀ ਸਮਝਣ ਦੀ, ਜ਼ਿੰਮੇਵਾਰੀ ਨਿਭਾਉਣ ਦੀ।
ਬੀਬੀ ਜੀ, ਕੀ ਨਾਂ ਤੁਹਾਡਾ?
ਸਤਿ ਸ਼੍ਰੀ ਅਕਾਲ, ਪ੍ਰੇਮੋ।
ਅੱਛਾ ਜੀ, ਬੀਬੀ ਜੀ, ਇੱਥੇ ਕਿੱਦਾਂ ਬੈਠੇ ਹੋ ਤੁਸੀਂ?
ਅਸੀਂ ਦਿੱਲੀ ਉਹ ਇੱਥੇ ਆਏ ਸੀ।
ਅੱਛਾ ਜੀ, ਤੇ ਤੁਹਾਡਾ ਘਰ ਮਕਾਨ ਹੈਗਾ ਕੋਈ ਇੱਥੇ?
ਨਹੀਂ ਜੀ।
ਨਹੀਂ ਹੈਗਾ। ਤੁਹਾਡਾ ਕਮਾਉਣ ਵਾਲਾ ਕੋਈ ਹੈਗਾ ਨਾ?
ਮੇਰਾ ਘਰ ਵਾਲਾ ਸੀ, ਉਹ ਮਰ ਗਿਆ। ਮੁੰਡਾ ਮੇਰਾ ਮਰ ਗਿਆ, ਜ਼ਹਿਰ ਪਾਤੀ ਸ਼ਰਾਬ 'ਚ ਕਿਸੇ ਨੇ ਮੇਰੇ ਮੁੰਡੇ ਦੇ। 2 ਮਹੀਨੇ ਹੋਏ ਆ ਮਰੇ ਨੂੰ।
ਤੇ ਤੁਸੀਂ ਇੱਥੇ ਠੰਡ ਦੇ ਵਿੱਚ ਕਿੱਦਾਂ ਰਹਿ ਰਹੇ ਹੋ ਤੁਸੀਂ ਇੱਥੇ?
ਇਹ ਤਾਂ ਕਿ ਮੈਂ ਬਾਬਾ ਬਣੀ ਹੋਈ ਆ। ਬਾਬੇ ਦੇ ਚੱਕਰ 'ਚ ਲੋਕੀ ਮੈਨੂੰ ਰੋਟੀ ਦੇਈ ਜਾਂਦੇ ਆ, ਪਰ ਸਾਡੇ ਮਹੱਲੇ ਵਾਲੇ ਮੈਨੂੰ ਕੁੱਟਦੇ ਮਾਰਦੇ ਆ ਵੀ ਤੂੰ ਕਿੱਥੇ ਦਾ ਬਾਬਾ ਵਾ। ਫਿਰ ਮੈਂ ਕੁਛ ਨਹੀਂ ਕਹਿੰਦੀ, ਮੈਂ ਬਿਮਾਰ ਹੋ ਜਾਂਦੀ ਹਾਂ। ਫਿਰ ਇੱਥੇ ਦਾ ਇੱਕ ਡਾਕਟਰ ਮੈਨੂੰ ਦਵਾਈ ਦੇ ਦਿੰਦਾ ਫਰੀ। ਇੱਥੇ ਮਹੱਲੇ ਵਾਲੇ ਮੈਨੂੰ ਜੀਣ ਨਹੀਂ ਦਿੰਦੇ।
ਨਹੀਂ, ਤੁਸੀਂ ਕਿਸੇ ਨੂੰ ਕਿਹਾ ਵਾ, ਕਿਸੇ ਦਫ਼ਤਰ ਵਿੱਚ ਲਿਖ ਕੇ ਦਿੱਤਾ ਵਾ ਕਿਸੇ ਮਕਾਨ
ਕਿਤੇ ਨਹੀਂ ਜਾਂਦੀ, ਮੈਂ ਅਨਪੜ੍ਹ ਔਰਤ ਆ। ਮੈਂ ਰੋਟੀ ਖਾ ਕੇ ਜੇ ਕੋਈ ਦੇ ਜਾਂਦਾ ਤਾਂ ਵੀ ਗੁਜ਼ਾਰਾ ਕਰ ਲੈਂਦੀ, ਜੇ ਨਹੀਂ ਕੋਈ ਦਿੰਦਾ ਤਾਂ ਵੀ ਗੁਜ਼ਾਰਾ ਕਰ ਲੈਂਦੀ। ਮੈਂ ਇਕੱਲੀ ਸੜਕ 'ਤੇ ਰਹਿੰਦੀ ਹਾਂ।
ਤੇ ਤੁਹਾਡਾ ਕਮਾਉਣ ਵਾਲਾ ਕੋਈ ਹੈ ਨਹੀਂ?
ਮੇਰਾ ਨੂੰਹ ਪੁੱਤ ਹੈਗਾ, ਦਿੱਲੀ ਰਹਿੰਦੀ ਆ। ਮੇਰੀ ਨੂੰਹ ਕਹਿੰਦੀ ਜਿੰਨੇ ਚੱਕਰ ਇਹ ਨਾਲ ਰਹੂਗੀ, ਮੈਂ ਨਹੀਂ ਰਹਿਣਾ।
ਤੇ ਤੁਹਾਡੇ ਹਸਬੈਂਡ ਦੀ ਤੇ ਬੇਟੇ ਦੀ ਡੈਥ ਹੋ ਗਈ?
ਹਾਂ, ਮੇਰੇ ਬੇਟਾ ਵੀ, ਮੇਰੇ ਆਦਮੀ ਦੀ ਰਸੌਲੀ ਕਰਕੇ ਸਾਡੇ ਕੋਲ ਪੈਸੇ ਨਹੀਂ ਹੋਏ, ਮੇਰਾ ਆਦਮੀ ਰਸੌਲੀ ਦੁੱਖੋਂ ਮਰ ਗਿਆ। ਔਰ ਮੇਰਾ ਬੇਟਾ ਸ਼ਰਾਬ ਪੀਣ ਗਿਆ ਸੀ, ਸ਼ਰਾਬ ਵਾਲੇ ਨਾਲ ਲੜਾਈ ਹੋ ਗਈ। ਉਹ ਕਹਿੰਦਾ ਵੀ ਮੈਂ ਥਾਣੇ ਜਾ ਕੇ ਦੱਸਣਾ ਵੀ ਤੂੰ ਸ਼ਰਾਬ ਵੇਚਦਾ। ਉਹਨੇ ਉਸੇ ਟਾਈਮ ਸ਼ਰਾਬ 'ਚ ਦਵਾਈ ਪਾ ਕੇ ਮੇਰਾ ਬੇਟਾ ਮਾਰਤਾ। ਔਰ ਸਾਡੇ ਮਹੱਲੇ ਵਾਲਿਆਂ ਨੇ, ਮੇਰੇ ਰਿਸ਼ਤੇਦਾਰਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਮੇਰੇ ਬੇਟੇ ਦੀ। ਉੱਥੋਂ ਉਸੇ ਟਾਈਮ ਹੀ ਸਿਵਿਆਂ ਦੇ ਵਿੱਚੋਂ ਚੱਕ ਕੇ ਉਸੇ ਟਾਈਮ ਹੀ ਅੱਗ ਲਗਾ ਕੇ ਮੁੱਦਾ ਖਤਮ ਕਰਤਾ।
ਨਹੀਂ, ਤੁਹਾਡਾ ਹੁਣ ਤੁਸੀਂ ਜਿੱਦਾਂ ਇੱਥੇ ਕੋਈ ਛੱਤ ਹੈ ਜਾਂ ਕਿਸੇ ਦੇ?
ਨਹੀਂ, ਛੱਤ ਕੁਝ ਨਹੀਂ ਹੈਗੀ। ਮੈਂ ਸੜਕ 'ਤੇ ਗੁਜ਼ਾਰਾ ਕਰਦੀ, ਰਾਤ ਨੂੰ ਇਕੱਲੀ ਰਹਿੰਦੀ ਹਾਂ।
ਉੱਥੇ ਮੰਡੀਰ ਲੰਘਦੀ ਆ, ਪਰ ਮੈਨੂੰ ਕੋਈ ਕੁਛ ਨਹੀਂ ਕਹਿੰਦਾ, ਬਾਬਾ ਸਮਝ ਕੇ।
ਤੁਸੀਂ ਦੇਖ ਬੀਬੀ ਜੀ, ਵੋਟ ਬਣੀ ਤੁਹਾਡੀ?
ਹਾਂਜੀ, ਮੇਰੀ ਵੋਟ ਬਣੀ ਹੋਈ ਆ।
ਤੇ ਵੋਟ ਪਾਉਂਦੇ ਹੋ ਤੁਸੀਂ?
ਅਸੀਂ ਹਰ ਸਾਲ ਵੋਟ ਪਾਈ ਦੀ ਆ।
ਤੇ ਜਿਨ੍ਹਾਂ ਨੂੰ ਵੋਟ ਪਾਉਂਦੇ ਆ ਤੁਸੀਂ, ਉਹਨਾਂ ਨੇ ਤੁਹਾਡੀ ਕਦੀ ਸਾਰ ਨਹੀਂ ਲਈ, ਕੋਈ ਪੁੱਛ ਨਹੀਂ ਆਇਆ?
ਨਹੀਂ ਜੀ, ਦੋ ਤਿੰਨ ਵਾਰੀ ਤਰਪਾਲ ਮੰਗਣ ਗਈ ਸੀ, ਨਹੀਂ ਦਿੱਤੀ।
ਤੇ ਉੱਦਾਂ ਵੀ ਕੋਈ ਜਿਹਨੂੰ ਵੋਟ ਪਾਉਂਦੇ ਪੁੱਛਣ ਨਹੀਂ ਆਇਆ ਕਦੀ?
ਨਹੀਂ ਜੀ, ਉਹਨੇ ਹੀ ਨਹੀਂ ਪੁੱਛਿਆ। ਉਹਨੇ ਜਿਹਨੂੰ ਵੋਟ ਪਾਉਂਦੇ ਆ, ਤਰਪਾਲ ਲੈਣ ਗਏ ਸੀ ਵੀ ਤੁਸੀਂ ਲੋਕਾਂ ਨੂੰ ਪੈਸੇ ਵੰਡਦੇ ਆ, ਕਮ ਸੇ ਕਮ ਮੈਨੂੰ ਤਰਪਾਲ ਹੀ ਲੈ ਦਿਓ। ਉਹਨਾਂ ਨੇ ਤਰਪਾਲ ਨਹੀਂ ਲੈ ਕੇ ਦਿੱਤੀ।